ਅੱਜ ਅਸੀਂ ਆਏ ਹਾਂ ਲੁਧਿਆਣਾ ਦੇ ਸਮਾਰਟ ਸਿਟੀ ਲੁਧਿਆਣਾ ਦੇ ਬੱਸ ਸਟੈਂਡ ਦੇ ਉੱਤੇ। ਇੱਥੇ ਦੇਖਦੇ ਹਾਂ ਕਿ ਇੱਥੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ। ਜਗ੍ਹਾ ਜਗ੍ਹਾ ਸਫਾਈ ਕੀਤੀ ਨਾ ਕੀਤੀ ਇੱਕ ਬਰਾਬਰ ਹੀ ਦਿਖਾਈ ਦੇ ਰਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬੱਸ ਅੱਡੇ ਦੇ ਉਹ ਸ਼ਾਟ ਦਿਖਾਏ ਜਾਣ। ਅਸੀਂ ਆਪਣੇ ਘਰਾਂ 'ਚ ਸਫਾਈ ਰੱਖਦੇ ਹਾਂ।
ਯਾ।
ਕੀ ਸਾਨੂੰ ਆਪਣਾ ਆਲੇ ਦੁਆਲੇ ਦਾ ਏਰੀਆ ਵੀ ਸਾਫ਼ ਰੱਖਣਾ ਚਾਹੀਦਾ ਹੈ?
ਆਬਵੀਅਸਲੀ, ਹੁਣ ਜਿੱਦਾਂ ਮੈਂ ਬਾਹਰੋਂ ਆਈ ਹਾਂ, ਠੀਕ ਆ, ਸੋ ਇੱਥੇ ਮੈਂ ਦੇਖਦੀ ਪਈ ਹਾਂ, ਇੱਥੇ ਖੜਨ ਨੂੰ ਨਹੀਂ ਜੀ ਕਰਦਾ ਪਿਆ ਹੈਗਾ।
ਜਿਹੜੀ ਇੱਥੇ ਜਗ੍ਹਾ ਜਗ੍ਹਾ ਇੱਕ ਗੰਦਗੀ ਦੇ ਢੇਰ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਫਾਈ ਕਰਾਵੇ ਪ੍ਰਸ਼ਾਸਨ, ਉਹਦੇ ਵੱਲ ਧਿਆਨ ਨਹੀਂ। ਤੁਸੀਂ ਸਾਹਮਣੇ ਟੂਟੀ ਹੈ, ਦੇਖ ਲਓ ਪਾਣੀ ਦਾ ਜਾਂ ਕੋਈ ਵੀ ਦੇਖ ਲਓ, ਸਫਾਈ ਹੈ ਨਹੀਂ ਬੱਸ ਸਟੈਂਡ ਦੀ। ਸਫਾਈ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਕਿੰਨੀ ਗੰਦਗੀ ਹੈ। ਬੱਸ ਦਾ ਕੋਈ ਟਾਈਮ ਟੇਬਲ ਦਾ ਨਹੀਂ ਪਤਾ ਹੈ। ਕੋਈ ਕਾਮਯਾਬ ਨਹੀਂ ਹੈ ਜੀ ਸਵੱਛ ਭਾਰਤ। ਗੰਦਗੀ ਬਹੁਤ ਹੈ, ਹਰ ਚੀਜ਼ ਦਾ ਮਤਲਬ ਕੋਈ ਸਿਚੁਏਸ਼ਨ ਨਹੀਂ ਹੈਗਾ, ਨਾ ਕੋਈ ਮੁਲਾਜ਼ਮ ਹੈ, ਕੋਈ ਕੁਛ ਨਹੀਂ ਹੈ।
ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਇੱਕ ਸਵੱਛ ਭਾਰਤ ਦਾ ਨਾਰਾ ਦਿੱਤਾ ਸੀਗਾ।
ਹਾਂਜੀ।
ਕੀ ਇਹ ਨਾਰਾ ਇੱਥੇ ਕਾਮਯਾਬ ਹੁੰਦਾ ਦਿਖ ਰਿਹਾ?
ਨਾ ਜੀ।
ਹੁਣ ਆਪਾਂ ਬਾਥਰੂਮ ਗਏ ਆ, ਬਾਥਰੂਮ 'ਚ ਇੰਨੀ ਗੰਦਗੀ ਆ, ਠੀਕ ਨਾ, ਤਾਂ ਮੂੰਹ ਦੇਣ ਨੂੰ ਦਿਲ ਨਹੀਂ ਕਰਨ ਦਿਆ, ਠੀਕ ਹੈ ਨਾ। ਮੈਡਮ, ਪੁੱਛ ਗਿੱਛ ਤਾਂ ਮਾਰਾ ਹੋਣੀ ਚਾਹੀਦੀ ਹੈ ਥੋੜੀ ਬਹੁਤੀ।
ਪ੍ਰੋਬਲਮ ਕੀ ਬਾਥਰੂਮ 'ਚ?
ਬਾਥਰੂਮ 'ਚ ਸਮੈਲ ਇੰਨੀ ਆ, ਇੰਨੀ ਗੰਦਗੀ ਆ, ਕੋਈ ਸਾਫ਼ ਨਹੀਂ, ਕੋਈ ਸਫਾਈ ਨਹੀਂ ਆ।
ਹਾਂਜੀ ਮੈਡਮ, ਤੁਸੀਂ ਲੁਧਿਆਣੇ ਬੱਸ ਅੱਡੇ ਤੇ ਆਏ ਹੋ, ਇੱਥੇ ਤੁਹਾਨੂੰ ਸਾਫ਼ ਸਫਾਈ ਕਿਸ ਤਰ੍ਹਾਂ ਦੀ ਲੱਗੀ?
ਮਤਲਬ ਅੰਦਰ ਵੀ ਦੇਖਿਆ ਜਾਵੇ ਤੇ ਅਗਰ ਆਪਾਂ ਬਾਹਰ ਵੀ ਦੇਖੀਏ ਤਾਂ ਡਸਟਬਿਨਸ ਵੀ ਨਹੀਂ ਹੈਗੇ ਇੱਥੇ। ਤੁਸੀਂ ਦੇਖੋਗੇ ਤਾਂ ਇੱਥੇ ਕੂੜਾ ਇਦਾਂ ਹੀ ਪਿਆ ਆ। ਇਹ ਵੀ ਐ ਨਹੀਂ ਲੱਗਦਾ ਕਿ ਅੱਜ ਦਾ ਪਿਆ ਆ, ਬਹੁਤ ਟਾਈਮ ਤੋਂ ਇਕੱਠਾ ਕੀਤਾ ਲੱਗਦਾ ਪਿਆ ਕਿ ਹਾਂ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਇਹਨੂੰ ਇਦਾਂ ਹੀ ਪਏ ਨੂੰ, ਕਿ ਸਫਾਈ ਤਾਂ ਹੁੰਦੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ ਤੇ ਤੁਸੀਂ ਦੇਖ ਰਹੇ ਹੋ DailyLudhiana News। ਜਿਵੇਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਸਵੱਛ ਭਾਰਤ ਨਾਮ ਦਾ ਇੱਕ ਸਫਾਈ ਅਭਿਆਨ ਸ਼ੁਰੂ ਕੀਤਾ ਸੀਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਸਾਨੂੰ ਨੇੜੇ ਤੇੜੇ ਦੇ ਜਿਹੜੇ ਵੀ ਸਾਡੇ ਏਰੀਏ ਨੇ, ਸਾਨੂੰ ਉੱਥੇ ਸਫਾਈ ਰੱਖਣੀ ਚਾਹੀਦੀ ਹੈ, ਗੰਦਗੀ ਨਹੀਂ ਪਾਣੀ ਚਾਹੀਦੀ, ਕਿਉਂਕਿ ਸਫਾਈ ਨਾ ਰੱਖਾਂਗੇ, ਗੰਦਗੀ ਅਗਰ ਪਾਵਾਂਗੇ, ਉੱਥੋਂ ਮੱਛਰ ਪੈਦਾ ਹੋਏਗਾ, ਬਹੁਤ ਸਾਰੀਆਂ ਬਿਮਾਰੀਆਂ ਵੀ ਪੈਦਾ ਹੋ ਸਕਦੀਆਂ ਨੇ। ਅੱਜ ਅਸੀਂ ਆਏ ਹਾਂ ਲੁਧਿਆਣਾ ਦੇ ਸਮਾਰਟ ਸਿਟੀ ਲੁਧਿਆਣਾ ਦੇ ਬੱਸ ਸਟੈਂਡ ਦੇ ਉੱਤੇ। ਇੱਥੇ ਦੇਖਦੇ ਹਾਂ ਕਿ ਇੱਥੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ। ਜਗ੍ਹਾ ਜਗ੍ਹਾ ਸਫਾਈ ਕੀਤੀ ਨਾ ਕੀਤੀ ਇੱਕ ਬਰਾਬਰ ਹੀ ਦਿਖਾਈ ਦੇ ਰਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬੱਸ ਅੱਡੇ ਦੇ ਉਹ ਸ਼ਾਟ ਦਿਖਾਏ ਜਾਣ।
ਲੁਧਿਆਣੇ ਦੇ ਬੱਸ ਅੱਡੇ ਦੇ ਵਿੱਚ ਸਫਾਈ ਦਾ ਕੀ ਹਾਲ ਹੈ?
ਸਫਾਈ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਕਿੰਨੀ ਗੰਦਗੀ ਹੈ। ਬੱਸ ਦਾ ਕੋਈ ਟਾਈਮ ਟੇਬਲ ਦਾ ਨਹੀਂ ਪਤਾ ਹੈ। 5 ਵਜੇ ਦੇ ਖੜੇ ਹੈ, 6 ਵਜ ਗਏ, ਰੋਡਵੇਜ਼ ਦਾ ਟਾਈਮ ਹੈਗਾ, ਬੱਸ ਟਾਈਮਲੀ ਨਹੀਂ ਹੈਗੀ ਹੈ।
ਜਿਹੜੀ ਇੱਥੇ ਜਗ੍ਹਾ ਜਗ੍ਹਾ ਇੱਕ ਗੰਦਗੀ ਦੇ ਢੇਰ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਫਾਈ ਕਰਾਵੇ ਪ੍ਰਸ਼ਾਸਨ, ਉਹਦੇ ਵੱਲ ਧਿਆਨ ਨਹੀਂ। ਤੁਸੀਂ ਸਾਹਮਣੇ ਟੂਟੀ ਹੈ, ਦੇਖ ਲਓ ਪਾਣੀ ਦਾ ਜਾਂ ਕੋਈ ਵੀ ਦੇਖ ਲਓ, ਸਫਾਈ ਹੈ ਨਹੀਂ ਬੱਸ ਸਟੈਂਡ ਦੀ।
ਸਫਾਈ ਨਾ ਰੱਖਣ ਨਾਲ ਕੀ ਪ੍ਰੋਬਲਮਸ ਆਉਂਦੀਆਂ ਨੇ?
ਬਿਮਾਰੀਆਂ ਹੀ ਹੁੰਦੀਆਂ ਭਾਜੀ, ਸਫਾਈ ਨਾ ਰੱਖਣ ਨਾਲ ਬਿਮਾਰੀਆਂ ਵੱਧਦੀ ਹੈ, ਡੇਂਗੂ ਹੈ, 100 ਬਿਮਾਰੀਆਂ ਹੁੰਦੀਆਂ ਵਾ। ਹਾਂਜੀ, ਬੈਠ ਜਾਓ।
ਹਾਂਜੀ ਮੈਡਮ, ਤੁਸੀਂ ਲੁਧਿਆਣੇ ਬੱਸ ਅੱਡੇ ਤੇ ਆਏ ਹੋ, ਇੱਥੇ ਤੁਹਾਨੂੰ ਸਾਫ਼ ਸਫਾਈ ਕਿਸ ਤਰ੍ਹਾਂ ਦੀ ਲੱਗੀ?
ਮਤਲਬ ਅੰਦਰ ਵੀ ਦੇਖਿਆ ਜਾਵੇ ਤੇ ਅਗਰ ਆਪਾਂ ਬਾਹਰ ਵੀ ਦੇਖੀਏ ਤਾਂ ਡਸਟਬਿਨਸ ਵੀ ਨਹੀਂ ਹੈਗੇ ਇੱਥੇ। ਤੁਸੀਂ ਦੇਖੋਗੇ ਤਾਂ ਇੱਥੇ ਕੂੜਾ ਇਦਾਂ ਹੀ ਪਿਆ ਆ। ਇਹ ਵੀ ਐ ਨਹੀਂ ਲੱਗਦਾ ਕਿ ਅੱਜ ਦਾ ਪਿਆ ਆ, ਬਹੁਤ ਟਾਈਮ ਤੋਂ ਇਕੱਠਾ ਕੀਤਾ ਲੱਗਦਾ ਪਿਆ ਕਿ ਹਾਂ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਇਹਨੂੰ ਇਦਾਂ ਹੀ ਪਏ ਨੂੰ, ਕਿ ਸਫਾਈ ਤਾਂ ਹੁੰਦੀ ਨਹੀਂ।
ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਨਾਰਾ ਸੀਗਾ ਸਵੱਛ ਭਾਰਤ।
ਯੈਸ।
ਕੀ ਇੱਥੇ ਉਹ ਨਾਰਾ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ?
ਨਾਰਾ ਛੱਡੋ, ਇੱਥੇ ਤਾਂ ਡਸਟਬਿਨਸ ਵੀ ਹੈ ਨਹੀਂ ਗੇ। ਡਸਟਬਿਨਸ ਵੀ ਨਹੀਂ ਦਿੱਤੇ ਵੀ ਕਿ ਹਾਂ, ਕਿਤੇ ਡਸਟਬਿਨਸ ਹੋਵੇ, ਬੰਦਾ ਉੱਥੇ ਗਾਰਬੇਜ ਸੱਟ ਦੇ।
ਅਸੀਂ ਆਪਣੇ ਘਰਾਂ 'ਚ ਸਫਾਈ ਰੱਖਦੇ ਹਾਂ।
ਯਾ।
ਕੀ ਸਾਨੂੰ ਆਪਣਾ ਆਲੇ ਦੁਆਲੇ ਦਾ ਏਰੀਆ ਵੀ ਸਾਫ਼ ਰੱਖਣਾ ਚਾਹੀਦਾ ਹੈ?
ਆਬਵੀਅਸਲੀ। ਹੁਣ ਜਿੱਦਾਂ ਮੈਂ ਬਾਹਰੋਂ ਆਈ ਹਾਂ, ਠੀਕ ਆ, ਸੋ ਇੱਥੇ ਮੈਂ ਦੇਖਦੀ ਪਈ ਹਾਂ, ਇੱਥੇ ਖੜਨ ਨੂੰ ਨਹੀਂ ਜੀ ਕਰਦਾ ਪਿਆ ਹੈਗਾ ਕਿ ਇੰਨਾ ਕੁ ਜ਼ਿਆਦਾ ਗੰਦ ਹੈਗਾ ਇੱਥੇ ਕਹਿਣ ਨੂੰ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ ਲੁਧਿਆਣੇ ਦੇ ਬੱਸ ਅੱਡੇ ਦੇ ਬਾਰੇ?
ਇਹੀ ਕਹਿ ਸਕਦੇ ਹਾਂ ਕਿ ਹਾਂ, ਜਿੱਦਾਂ ਤੁਸੀਂ ਕਿਹਾ ਸੀਗਾ ਕਿ ਠੀਕ ਹੈ, ਅੰਦਰ ਬੱਸ ਸਟੈਂਡ ਤੁਹਾਨੂੰ ਥੋੜੇ ਮੋਟੇ ਡਸਟਬਿਨਸ ਮਿਲਣਗੇ, ਪਰ ਅਗਰ ਤੁਸੀਂ ਬਾਹਰ ਦਾ ਦੇਖੋਗੇ ਤਾਂ ਬਾਹਰ ਤਾਂ ਐਦਾਂ ਲੱਗਦਾ ਕਿ ਪਤਾ ਨਹੀਂ ਕਿੰਨੇ, ਮਤਲਬ ਐਦਾਂ ਵੀ ਕੂੜੇ ਦੇ ਟਾਵਰ ਹੀ ਹੈ ਕਿ ਠੀਕ ਹੈ, ਪਤਾ ਨਹੀਂ ਕਿੰਨੇ ਮਹੀਨਿਆਂ ਤੋਂ ਜਾਂ ਕਿੰਨੇ ਸਾਲਾਂ ਤੋਂ ਇਹ ਐਦਾਂ ਹੀ ਪਿਆ ਆ, ਬਹੁਤ ਮਿੱਟੀ ਜੰਮੀ ਪਈ ਆ।
ਜਿਵੇਂ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਕਿਹਾ ਸੀਗਾ ਸਵੱਛ ਭਾਰਤ ਦਾ, ਇੱਕ ਉਹਨਾਂ ਨੇ ਨਾਰਾ ਦਿੱਤਾ ਸੀਗਾ।
ਹਾਂਜੀ, ਹਾਂਜੀ।
ਇਹ ਕੀ ਉਹ ਨਾਰਾ ਇੱਥੇ ਪੂਰਾ?
ਇੱਥੇ ਕੋਈ ਕਾਮਯਾਬ ਨਹੀਂ ਹੈ ਜੀ ਸਵੱਛ ਭਾਰਤ। ਗੰਦਗੀ ਬਹੁਤ ਹੈ, ਹਰ ਚੀਜ਼ ਦਾ ਮਤਲਬ ਕੋਈ ਸਿਚੁਏਸ਼ਨ ਨਹੀਂ ਹੈਗਾ, ਨਾ ਕੋਈ ਮੁਲਾਜ਼ਮ ਹੈ, ਕੋਈ ਕੁਛ ਨਹੀਂ ਹੈ, ਕੋਈ ਫੁਕਰੇ ਆਂਦੇ ਏਦਾਂ ਹੀ ਘੁੰਮ ਰਹੇ ਕੁੜੀਆਂ ਮਗਰ, ਕੋਈ ਜਾਂਚ ਪੜਤਾਲ ਨਹੀਂ ਹੈਗਾ ਇੱਥੇ, ਕੋਈ ਸਿਸਟਮ ਨਹੀਂ ਹੈਗਾ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹੋਗੇ?
ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਬੱਸ ਸਟੈਂਡ ਦੀ ਸਫਾਈ ਰੱਖੋ, ਇੱਥੇ ਰੋਜ਼ ਸਵਾਰੀਆਂ ਆਂਦੀ ਹੈ, ਉਹਨਾਂ ਵੱਲ ਧਿਆਨ ਦਿਓ। ਕੋਈ ਟਾਈਮਿੰਗ ਨਹੀਂ ਹੈਗਾ ਬੱਸ ਦਾ ਭਾਜੀ, 4:30, 5 ਵੱਜ ਗਏ, 6 ਵਜੇ ਦਾ ਟਾਈਮ ਹੈ ਬੱਸ ਦਾ, ਬੱਸ ਹੀ ਨਹੀਂ ਆ ਰਹੀ ਰੋਡਵੇਜ਼ ਦੀ। ਔਰ ਤੁਹਾਡੇ ਸਾਹਮਣੇ ਸਵਾਰੀ ਖੜੀ ਹੈ, ਦੇਖ ਲਓ। ਓਕੇ, ਬਾਕੀ।
ਸਫਾਈ ਲੱਗ ਰਹੀ।
ਬੱਸ ਅੱਡੇ ਵਿੱਚ ਸਫਾਈ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਨਹੀਂ, ਠੀਕ ਆ ਜੀ, ਬਸ ਤੁਸੀਂ ਦੇਖ ਲਓ, ਬਾਕੀ ਮਾਰ ਲਓ ਗੇੜਾ, ਦੇਖੋ, ਕੈਮਰਾ ਮਾਰੋ, ਕਿੰਨੀ ਕੁ ਸਫਾਈ ਹੈ ਅੱਡੇ 'ਚ।
ਜਿਸ ਤਰ੍ਹਾਂ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਇੱਕ ਸਵੱਛ ਭਾਰਤ ਦਾ ਨਾਰਾ ਦਿੱਤਾ ਸੀਗਾ, ਕੀ ਇਹ ਨਾਰਾ ਇੱਥੇ ਕਾਮਯਾਬ ਹੁੰਦਾ ਦਿਖ ਰਿਹਾ?
ਹਾਂਜੀ। ਨਾ ਜੀ।
ਤੇ ਤੁਹਾਨੂੰ ਜਿਹੜੀ ਗੰਦਗੀ ਹੈਗੀ ਆ, ਗੰਦਗੀ ਤਾਂ ਆਪਾਂ ਘਰਾਂ ਵਿੱਚ ਵੀ ਨਹੀਂ ਮਹਿਸੂਸ ਕਰਦੇ ਹੈਗੇ।
ਹੈਗੀ ਹੈ ਜੀ।
ਆਪਾਂ ਘਰਾਂ 'ਚ ਵੀ ਨਹੀਂ ਦੇਖਣੀ ਚਾਹੁੰਦੇ।
ਨਾ ਜੀ, ਨਾ ਜੀ।
ਇੱਥੇ ਬੱਸ ਅੱਡੇ ਤੇ ਆਉਂਦੇ ਆ।
ਹਾਂਜੀ।
ਆਪਣਾ ਪ੍ਰਸ਼ਾਸਨ ਨੂੰ ਕੀ ਸੁਨੇਹਾ ਹੈ?
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੁਸੀਂ ਦੇ ਦਿਓ।
ਤੁਸੀਂ ਕਹਿ ਸਕਦੇ ਹੋ ਵੀ ਸਫਾਈ ਹੈ।
ਸਫਾਈ ਹੈ ਨਹੀਂ ਜੀ, ਸਫਾਈ ਕਰਨੀ ਚਾਹੀਦੀ ਹੈ। ਕਰਮਚਾਰੀਆਂ ਨੂੰ ਜਿਵੇਂ ਡਿਊਟੀ ਲਾਈ, ਉਹਨਾਂ ਨੇ ਕੰਮ ਆਪਦਾ ਕਰਨਾ ਚਾਹੀਦਾ ਡਿਊਟੀ ਤੇ। ਹਾਂਜੀ।
ਭਾਈ, ਇੱਥੇ ਸਫਾਈ ਦਾ ਬੁਰਾ ਹਾਲ ਆ, ਸਾਰੇ ਗੰਦਗੀ ਪਈ ਹੋਈ ਆ। ਆਹ ਦੇਖੋ ਤੁਸੀਂ, ਮਤਲਬ ਕਿ ਮੈਂ ਤੇ ਚਲੋ ਜੰਮੂ ਤੋਂ ਆਇਆ ਆ, ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ। ਮੈਨੂੰ ਦੋ ਬੰਦੇ ਲੱਭੇ ਸੀ, ਉਹ ਵੀ ਕਹਿੰਦੇ ਕਿ ਜਿਹੜਾ ਬੱਸ ਸਟੈਂਡ ਆ ਬੜਾ ਗੰਦਾ ਆ।
ਪ੍ਰਧਾਨ ਮੰਤਰੀ ਮੋਦੀ ਨੇ ਇੱਕ ਨਾ ਨਾਰਾ ਲਗਾਇਆ ਸਵੱਛ ਭਾਰਤ ਦਾ, ਕੀ ਇੱਥੇ ਉਹ ਨਾਰਾ ਸਫਲ ਹੁੰਦਾ ਦਿਖ ਰਿਹਾ?
ਇਹ ਭਾਈ, ਇੱਥੇ ਤੇ ਨਹੀਂ ਮੈਨੂੰ ਸਫਲ ਹੁੰਦਾ ਵੇਖਣ ਦਿਆ। ਤੇ ਬਾਕੀ
ਇੰਨੀ ਗੰਦਗੀ ਨੂੰ ਦੇਖ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਦੇਖੋ ਭਾਜੀ, ਗੰਦਗੀ ਤੇ ਹੁਣ ਗੰਦਗੀ ਦੇਖ ਕੇ ਮਹਿਸੂਸ ਤੇ ਹੁੰਦਾ ਹੀ ਆ, ਮਤਲਬ ਕਿ ਜਿੱਦਾਂ ਹੁਣ ਆਪਾਂ ਬਾਥਰੂਮ ਗਏ ਆ, ਬਾਥਰੂਮ 'ਚ ਇੰਨੀ ਗੰਦਗੀ ਆ, ਠੀਕ ਨਾ, ਤਾਂ ਮੂੰਹ ਦੇਣ ਨੂੰ ਦਿਲ ਨਹੀਂ ਕਰਨ ਦਿਆ, ਠੀਕ ਹੈ ਨਾ? ਹਨਾ, ਪੁੱਛ ਗਿੱਛ ਤਾਂ ਮਾਰਾ ਹੋਣੀ ਚਾਹੀਦੀ ਹੈ ਥੋੜ੍ਹੀ ਬਹੁਤੀ।
ਪ੍ਰੋਬਲਮ ਕੀ ਬਾਥਰੂਮ 'ਚ?
ਬਾਥਰੂਮ 'ਚ ਸਮੈਲ ਇੰਨੀ ਆ, ਇੰਨੀ ਗੰਦਗੀ ਆ, ਕੋਈ ਸਾਫ਼ ਨਹੀਂ, ਕੋਈ ਸਫਾਈ ਨਹੀਂ ਆ।
ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਮੈਂ ਆਹ ਕਹਾਂਗਾ ਕਿ ਚਲੋ ਤੁਸੀਂ ਆਓ, ਦੇਖੋ, ਆਪਣੇ ਬੰਦੇ ਭੇਜੋ, ਗੇੜਾ ਮਰਵਾਓ, ਦੇਖੋ, ਬਾਥਰੂਮ ਚੈੱਕ ਕਰਾਓ, ਬੱਸ ਸਟੈਂਡ ਚੈੱਕ ਕਰਵਾਓ, ਮਤਲਬ ਕਿ ਸਫਾਈ ਹੋਏ ਵੀ ਕਰਦੀ ਹੈ ਕਿ ਨਹੀਂ ਹੋਏ ਕਰਦੀ, ਇਦਾਂ ਹੀ ਬਸ ਲੁੱਟ ਪਾਈ ਦੀ ਆ।
ਠੀਕ ਹੈ ਭਾਈ, thank you ਭਾਈ। ਜਿਸ ਤਰ੍ਹਾਂ ਕਿ ਤੁਸੀਂ ਬੱਸ ਅੱਡੇ ਤੇ ਆਏ ਬਹੁਤ ਸਾਰੇ ਯਾਤਰੀਆਂ ਦੇ ਮੂੰਹੋਂ ਸੁਣਿਆ ਕਿ ਇੱਥੇ ਸਫਾਈ ਦਾ ਬਹੁਤ ਹੀ ਘੱਟ ਇੰਤਜ਼ਾਮ ਹੈ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ, ਬਾਥਰੂਮਾਂ ਦੇ ਵਿੱਚੋਂ ਸਮੈਲ ਆ ਰਹੀ ਹੈ ਔਰ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈਗਾ, ਕਿਸੇ ਜਗ੍ਹਾ ਤੇ ਕੋਈ ਮੰਗਤਾ ਸੁੱਤਾ ਪਿਆ, ਕਿਸੇ ਜਗ੍ਹਾ ਤੇ ਕੋਈ ਕੁੱਤਾ ਪਿਆ ਹੋਇਆ। ਕਹਿਣ ਦਾ ਮਤਲਬ ਹੈ ਕਿ ਸਫਾਈ ਬਿਲਕੁਲ ਹੀ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਰਿਕੁਐਸਟ ਕਰਾਂਗੇ ਕਿ ਇਹ ਸਾਡੇ ਸਮਾਰਟ ਸਿਟੀ ਲੁਧਿਆਣਾ ਦਾ ਬੱਸ ਅੱਡਾ ਹੈ। ਇਹ ਬੱਸ ਅੱਡਾ ਜਿੱਥੇ ਕਿ ਰੋਜ਼ ਹੀ ਬਹੁਤ ਸਾਰੇ ਯਾਤਰੀ ਆਉਂਦੇ ਨੇ ਤੇ ਆਪਣੀਆਂ ਆਪਣੀਆਂ ਮੰਜ਼ਿਲਾਂ ਤੇ ਜਾਂਦੇ ਨੇ। ਤੁਹਾਨੂੰ ਇਸ ਜਗ੍ਹਾ ਦੀ ਸਫਾਈ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਆਪਣੇ ਘਰਾਂ ਦੀ ਸਫਾਈ ਕਰਦੇ ਹਾਂ, ਉਸ ਤਰ੍ਹਾਂ ਬੱਸ ਅੱਡੇ ਦੀ ਵੀ, ਸਾਡੇ ਆਲੇ ਦੁਆਲੇ ਦੀ ਵੀ ਸਫਾਈ ਰੱਖਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।